ਗਰਭਵਤੀ ਪਤਨੀ ਤੇ ਬਹੁਤ ਹੀ ਜ਼ਿਆਦਾ ਵੱਡਾ ਕਹਿਰ ਟੁੱਟ ਗਿਆ, ਜਦੋਂ ਉਹ ਆਪਣੇ ਪਤੀ ਦੇ ਨਾਲ ਦਵਾਈ ਲੈਣ ਜਾ ਰਹੀ ਸੀ ਤਾਂ ਉਸਦੇ ਪਤੀ ਨੂੰ ਘੜੀਸ-ਘੜੀਸ ਕੇ ਖਤਮ ਕੀਤਾ ਗਿਆ। ਬੇਦਰਦੀ ਦੇ ਨਾਲ ਉਸਤੇ ਕਈ ਵਾਰ ਕੀਤੇ ਗਏ, ਜਿਸ ਦੇ ਕਾਰਨ ਉਸ ਦੀਆਂ ਅੰਤੜੀਆਂ ਵੀ ਬਾਹਰ ਆ ਗਈਆਂ ਦੱਸੀਆਂ ਜਾ ਰਹੀਆਂ ਨੇ। ਇਹ ਘਟਨਾ ਬੀਤੀ ਰਾਤ ਨੂੰ ਵਾਪਰੀ ਹੈ, ਜਦੋਂ 9:15 ਵਜੇ ਬਸਤੀ ਸ਼ੇਖ ਦੇ ਮਹੱਲਾ ਚਾਇਆਮ ਵਿਖੇ ਐਕਟਿਵਾ ਤੇ ਆਪਣੀ ਪਤਨੀ ਦੇ ਨਾਲ ਦਵਾਈ ਲੈਣ ਹੀ ਜਾ ਰਿਹਾ ਸੀ ਮੁੰਡਾ ਕਿ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਪਤੀ ਦੇ ਬਚਾਅ ਦੇ ਲਈ ਅੱਗੇ ਆਈ ਪਤਨੀ ਨੂੰ ਵੀ ਹਮਲਾਵਰਾਂ ਨੇ ਜ਼ਖਮੀ ਕਰ ਦਿੱਤਾ, ਉਸ ਨੂੰ ਵੀ ਨਹੀਂ ਬਖਸ਼ਿਆ ਗਿਆ। ਗੰਭੀਰ ਜ਼ਖਮੀ ਨੌਜਵਾਨ ਨੂੰ ਪ੍ਰਾਈਵੇਟ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਜਵਾਬ ਮਿਲਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇਸ ਦੀ ਪਹਿਚਾਣ ਅੰਕਿਤ ਜਾਂਬਾ ਨਿਵਾਸੀ ਬਸਤੀ ਸ਼ੇਖ ਦੇ ਰੂਪ ਦੇ ਵਜੋਂ ਕੀਤੀ ਗਈ। ਇਸ ਘਟਨਾ ਉਪਰੰਤ ਸਿਵਲ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਵਿੱਚ ਮਹੱਲਾ ਨਿਵਾਸੀ ਅਤੇ ਮ੍ਰਿਤਕ ਦੇ ਦੋਸਤ ਰਿਸ਼ਤੇਦਾਰ ਇਕੱਠੇ ਹੋ ਗਏ। ਮੌਕੇ ਤੇ ਹੀ ਭਾਜਪਾ ਨੇਤਾ ਅਮਿਤ ਤਨੇਜਾ ਵੀ ਪਹੁੰਚੇ ਸੀ। ਸੂਚਨਾ ਮਿਲਦੇ ਹੀ ਥਾਣਾ 5 ਦੇ ਮੁਖੀ ਭੂਸ਼ਣ ਕੁਮਾਰ ਪੁਲਿਸ ਪਾਰਟੀ ਸਮੇਤ ਸਿਵਲ ਹਸਪਤਾਲ ਪਹੁੰਚੇ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਅੰਕਿਤ ਦੀ ਪਤਨੀ ਮੀਨਾਕਸ਼ੀ ਨੇ ਦੱਸਿਆ ਕਿ ਉਹ ਆਪਣੇ ਪਤੀ ਦੇ ਨਾਲ ਐਕਟਿਵਾ ਤੇ ਦਵਾਈ ਲੈ ਕੇ ਆ ਰਹੀ ਸੀ।
ਰਸਤੇ ਵਿੱਚ ਇਹ ਸੋਨੂ, ਸੋਨੂ ਦੇ ਫਾਦਰ, ਉਹਨਾਂ ਦਾ ਬ੍ਰਦਰ ਕਰਨ ਮੱਲੀ, ਇਹਨਾਂ ਨੇ ਐਕਟਿਵਾ ਰੋਕੀ ਸਾਡੀ। ਰੋਕਦੇ ਸਾਰੇ ਹਮਲਾ ਕਰਤਾ। ਮੇਰੇ ਹਸਬੰਡ ਨੀਚੇ ਗਿਰ ਗਏ, ਸਾਰੇ ਜਣੇ ਇਹਨਾਂ ਨੂੰ ਪੈ ਗਏ। ਇਹ ਆਪਣਾ ਬਚਾਅ ਕਰਨ ਲਈ ਕਰਨ ਮੱਲੀ ਦੇ ਘਰ ਗਏ, ਉਹਦੀ ਵਾਈਫ ਨੇ ਵੀ ਗੇਟ ਬੰਦ ਕਰ ਲਿਆ ਧੱਕਾ ਮਾਰ ਕੇ। ਕਰਨ ਮੱਲੀ ਵੀ ਵਿੱਚ ਸੀ। ਸਾਰਿਆਂ ਨੇ ਮਾਰਿਆ ਸਰ, ਕਿਸੇ ਨੇ ਨਹੀਂ ਸੁਣੀ। ਬਹੁਤ ਜ਼ਿਆਦਾ ਮਾਰਿਆ ਸਰ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ ਆ। ਤੇ ਮੈਨੂੰ ਮੇਰਾ ਅੰਕਿਤ ਚਾਹੀਦਾ ਆ, ਨਹੀਂ ਤਾਂ ਸੋਨੂ ਵੀ ਨਹੀਂ ਰਹੇਗਾ। ਬਸ ਮੈਂ ਤੁਹਾਨੂੰ ਕਹਿ ਦਿਆਂ।
ਹਸਬੈਂਡ ਨਾਲ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਸਰ, ਇੰਨਾ ਮੈਨੂੰ ਨਹੀਂ ਪਤਾ ਸਰ।
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ, ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ। ਜੀ ਦੱਸੋ, ਆਪਾਂ ਉਨੀ ਚਿਰ ਸੰਸਕਾਰ ਨਹੀਂ ਕਰਨਾ ਜਿੰਨੀ ਚਿਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ। ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ ਪੰਜ ਸੱਤ ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਬਈ।
ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਹੈ ਜੀ? ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ।
ਅੱਛਾ ਜੀ।
ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ।
ਜੀ।
ਜਾਂ ਮੱਲੀ ਨੇ।
ਜਿੰਨੀ ਚਿਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਚਿਰ ਨਹੀਂ ਜੀ ਕਰਨਾ, ਜਿੰਨੀ ਚਿਰ ਕਾਤਲ ਨਹੀਂ ਫੜੇ ਜਾਂਦੇ ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ, ਇਹ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ 'ਚ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ? ਜੇ ਜਮੇ 10 ਕੁ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ। ਤੇ ਪੁਲਿਸ ਕਿੱਡੀ ਕੁ ਦੂਰ ਸੀ ਕਿਤੇ? ਪੁਲਿਸ ਲਾਗੇ ਹੀ ਸੀਗਾ, 5 ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ 5 ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ। ਜੇ ਗੱਲ ਕਰੀਏ ਡਿਵੀਜ਼ਨ ਨੰਬਰ 5, ਭਾਰਗੋ ਕੈਂਪ ਥਾਣਾ, ਬਾਬਾ ਖੇਲ ਥਾਣਾ ਔਰ ਈਵਨ ਉੱਥੇ CA 2 ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੇ ਹੋਣਾ ਚਾਹੀਦਾ ਨਾ।
मैं भी अभी 4 नंबर चौकी गया था।
ਉਹ ਭਾਜੀ, ਹੱਥ ਥੱਲੇ ਕਰੋ, ਹੱਥ ਥੱਲੇ ਕਰੋ। ਉਹ ਹੱਥ ਤੁਸੀਂ ਦੱਸੋ ਭਾਜੀ। ਲੇਕਿਨ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜਦੋਂ ਅਟੈਕ ਹੋਇਆ ਉਹਨਾਂ ਤੇ?
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ।
ਹਾਂਜੀ, ਉਹਨਾਂ
ਭਾਜੀ, ਕਿਸ ਜਗ੍ਹਾ ਦੀ ਵਾਰਦਾਤ ਹੈ?
ਇਹ ਉਹਦੇ ਘਰ ਦੇ ਬਾਹਰ ਦੀ, ਸੋਨੂ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ ਬਾਕੀ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਸੀ ਤੁਹਾਨੂੰ, ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ
ਮੌਕੇ ਤੇ
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਜੀ ਤੁਹਾਨੂੰ, ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉੱਧਰ, ਰੇਡਾਂ ਕਰਨ ਗਏ ਨੇ। ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਜੇ ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਏਦਾਂ ਦਾ step ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ। ਅਸੀਂ ਧਰਨਾ ਲਾਵਾਂਗੇ ਫਿਰ।
ਜੀ।
ਅਸੀਂ ਧਰਨਾ ਲਾਵਾਂਗੇ ਰੋਡ ਤੇ, ਜਿੰਨੇ ਨਹੀਂ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਇਹ ਤੁਹਾਡੇ
ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਅੰਕਿਤ ਜੰਬਾ, 27 ਸਾਲ ਉਹਦੀ ਉਮਰ ਸੀ।
ਜੀ।
ਤੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ। ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ 4 ਮਹੀਨਿਆਂ ਦੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਥੋੜਾ ਜਿਹਾ ਕਿੱਥੇ ਹਮਲਾ, ਕਿਸ ਜਗ੍ਹਾ ਤੇ ਹਮਲਾ ਹੋਇਆ ਹੈ, ਕਿੰਨੇ ਵਿਅਕਤੀ ਸੀਗੇ, ਕਿਹਨਾਂ ਨੇ ਕੀਤਾ, ਥੋੜਾ?
ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ ਹਾਲੇ, ਆਣ ਕੇ ਪਤਾ ਕਰਕੇ ਦੱਸ ਦਿੰਦਾ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਅਭੀ।
ਸਰਦਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ।
ਫਿਰ ਮੈਂ ਆਇਆ ਹੁਣ, ਪਤਾ ਕਰ ਬਾਅਦ ਚ ਛੇ
ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਦੱਸ ਦਿਓ ਗੱਲ ਕੀ ਹੋਈ।
ਨਹੀਂ, ਗੱਲ ਕੀ ਹੋਈ ਹੈ?
ਮੁੰਡੇ ਮੁੰਡੇ ਲੜਾਈ ਹੋਈ ਹੈ ਕੋਈ।
ਕੰਡੀਸ਼ਨ ਵੀ, ਲੜਕੇ ਦੀ ਕੰਡੀਸ਼ਨ ਦੱਸ ਦਿਓ।
ਮੈਂ ਦੇਖ ਕੇ ਦੱਸ ਦਿੰਦਾ ਹੁਣ, ਮੌਤ ਹੋ ਗਈ ਕਹਿੰਦੇ ਉਹਦੀ।
ਸਰ, ਬਰੀਫ ਕਰ ਦਿਓ।
ਅੱਛਾ, ਮੌਤ ਹੋ ਗਈ ਹੈ।
ਬਰੂਮ ਹੁਣ ਮੈਂ ਪੁੱਛ ਕੇ ਦੱਸੂਗਾ। ਠੀਕ ਹੈ ਜੀ।
ਸਿੰਘ ਮੱਲੀ ਜਿਹਨੇ ਆਪਣੇ ਘਰ ਦੇ ਅੰਦਰ ਉਹਨੂੰ ਖਿੱਚ ਕੇ ਵਾਰਿਆ ਵਾ ਤੇ ਨਾਲ ਸੋਨੂ ਹੈ ਜਿਹਨੇ ਮੇਨ ਵਾਰ ਕੀਤੇ ਆ, ਸੰਨੀ, ਸੋਨੂ ਤੇ ਬਾਬਾ ਦੋ ਭਰਾ ਨੇ।
ਉਹਨਾਂ ਦੀਆਂ ਕੋਈ ਫੋਟੋਆਂ ਹੈ ਤੁਹਾਡੇ ਕੋਲ ਕੋਈ?
ਭਾਜੀ, ਇਹ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਘਟਨਾ ਕਿੱਥੇ ਦੀ ਹੈ ਜੀ?
ਇਹ ਘਟਨਾ ਹੈਗੀ ਆਪਣੀ ਬਸਤੀ ਸ਼ੇਖ ਅੱਡੇ ਸੂਦ ਹਸਪੀਟਲ ਦੇ ਅੰਦਰ ਆ ਕੇ ਕਲਗੀਧਰ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਹੈ।
ਕਿੰਨਾ ਸਮਾਂ ਸੀਗਾ ਜਦੋਂ ਇਹ ਘਟਨਾ ਹੋਈ ਹੈ?
ਤੇ ਸਮਾਂ ਆਹੀ ਕੋਈ 9, 9, 9:15।
ਇਹ ਕੋਈ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਸੀਗੀ?
ਉਹਨਾਂ ਦੀ ਰੈਕੀ ਕੀਤੀ ਆ ਜੀ ਇਹਨਾਂ ਨੇ ਬੜੇ ਦਿਨ। ਵਾਈਫ ਨਾਲ ਡੇਲੀ ਜਾਂਦੇ ਸੀਗੇ ਮੈਡੀਸਿਨ ਲੈਣ ਤੇ ਉਹ ਡੇਲੀ 4-5 ਦਿਨ ਤੋਂ ਰੈਕੀ ਕਰਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਸਾਨੂੰ ਕੀ ਇਹ ਰੈਕੀ ਕਰਦੇ ਪਏ ਆ। ਪਰ ਇਹਨਾਂ ਨੇ ਅੱਜ ਮੌਕਾ ਦੇ ਕੇ ਤੇ ਉਹਨੂੰ ਯਾਨੀ ਕਿ ਕੋਰਟ ਦੇ ਵਿੱਚ ਕੋਈ ਏਦਾਂ ਦੀ ਗੱਲਬਾਤ ਨਹੀਂ ਸੀਗੀ ਉਹਨਾਂ ਵੱਲੋਂ ਵੀ ਨਾ ਸਾਡੇ ਵੱਲੋਂ। ਅਸੀਂ ਤੇ ਇਹੀ ਕਿਹਾ ਸੀ ਕਿ ਲੜਨਾ ਨਹੀਂਗਾ, ਅਸੀਂ ਕੰਪਰੋਮਾਈਜ਼ ਕਰਨਾ ਵਾ।
ਜੀ।
ਅਸੀਂ ਤੇ ਕੰਪਰੋਮਾਈਜ਼ ਕਰਨ ਦੇ ਚੱਕਰ ਦੇ ਵਿੱਚ ਵੀ ਪਏ ਹੋਏ ਸੀ ਕਿ ਸਾਡਾ ਕੰਪਰੋਮਾਈਜ਼ ਹੋਏ ਵੇ ਕਿ ਚਲੋ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਹੈਗਾ। ਕਿਉਂ ਮੈਂ ਵੀ ਬਾਹਰੋਂ ਆਇਆ ਵਾਂ, ਉਹ ਵੀ ਫੈਮਿਲੀ ਵਾਲਾ ਵਾ, ਗ੍ਰਹਿਸਤੀ ਵਾਲਾ ਵਾ, ਉਹਦੇ ਘਰ ਦੇ ਵਿੱਚ ਵੀ ਫੈਮਿਲੀ ਆ, ਉਹਦੇ ਬੱਚਾ ਹੋਣ ਵਾਲਾ ਭਰਾ ਮੇਰੇ ਦੇ। ਠੀਕ ਹੈ ਜੀ, ਆਪਾਂ ਲੜਾਈ ਝਗੜੇ ਕਰਨ ਵਾਲੇ ਬੰਦੇ ਨਹੀਂ ਹੈਗੇ ਜੀ। ਆਪਾਂ ਆਰਾਮ ਨਾਲ ਆਪਣੇ ਘਰ ਗ੍ਰਹਿਸਤੀ ਵਾਲੇ ਆ।
ਸੀਗੇ?
ਹਾਂ, ਮੇਰੇ ਤਾਏ ਦੀ ਮੁੰਡਾ ਜੀ।
ਅੱਛਾ, ਤਾਏ ਦਾ ਮੁੰਡਾ।
ਮੇਰੇ ਤਾਏ ਦਾ ਬੇਟਾ ਹੈ। ਹਾਂਜੀ।
ਨਹੀਂ, ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, ਚਾਰ ਪੰਜ ਛੇ ਜਾਣੇ ਸੀ ਇਹ।
ਅੱਛਾ।
ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ।
ਅੱਛਾ।
ਹਾਂਜੀ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ, ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ, ਅੰਦਰ ਜਾ ਕੇ ਦੇਖੋ।
ਜਿਹਦਾ ਘਰ ਹੈ, ਉਹ ਘਰ ਕਿਹਨਾਂ ਦਾ? ਘਰ ਕਿਹਨਾਂ ਦਾ?
ਜਸਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਤੁਹਾਨੂੰ ਮੈਂ ਫੇਰ
ਜਿਨ੍ਹਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਹਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵੱਲ ਹੀ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਅਪਸੈਟ ਹੋ ਗਏ ਸੀਗੇ, ਆਪਾਂ ਇਹਨਾਂ ਵੱਲ ਧਿਆਨ ਦਿੱਤਾ। ਵਾਈਫ ਨੂੰ ਵੀ ਉਧਰ ਲੈ ਗਏ ਹੋਏ ਛੋਟੇ ਹਸਪੀਟਲ, ਉੱਥੇ ਵੀ ਉਹਨਾਂ ਦਾ ਚੈੱਕਅਪ ਚੱਲਦਾ ਪਿਆ ਵਾ। ਯਾਨੀ ਕਿ ਉਹ ਬੇਹੋਸ਼ ਹੋ ਗਏ ਸੀਗੇ ਦੇਖ ਕੇ ਹੀ ਕਿ ਜਦੋਂ ਉਹਨਾਂ ਨੇ
ਪਰ ਫਿਰ ਵੀ ਤੁਸੀਂ ਪੁਲਿਸ ਦਾ ਸਹਾਰਾ ਲੈ ਰਹੇ ਹੋ, ਇੱਥੇ ਕਾਫੀ ਜਿਹੜੇ ਲੋਕ